ਲੱਗ ਗਿਆ
ਇਸ ਵਕਤ ਸਰਵਨ ਸਿੰਘ ਪੰਧੇਰ ਨੇ ਜਿਹੜੇ ਉਹ ਸੰਬੋਧਨ ਹੋ ਰਹੇ ਨੇ ਕਿਸਾਨ ਲੀਡਰਾਂ ਨੂੰ, ਉਹਨਾਂ ਦੇ ਨਾਲ ਜੀਤ ਸਿੰਘ ਡੱਲੇਵਾਲ ਵੀ ਨੇ ਔਰ ਜਿਹੜੇ ਬਾਕੀ ਦੇ ਕਿਸਾਨ ਲੀਡਰ ਨੇ ਉਸ ਵਕਤ ਸੰਬੋਧਨ ਹੋ ਰਹੇ ਨੇ। ਤਾਂ ਸਰਵਨ ਸਿੰਘ ਪੰਧੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸੈਕਟਰੀ ਨੇ ਜਿਹੜੇ ਉਹ ਇਸ ਵਕਤ ਸੰਬੋਧਨ ਹੋ ਰਹੇ ਨੇ, ਉਹ ਕੀ ਕਹਿੰਦੇ ਨੇ, ਉਹਨਾਂ ਦੀ ਜਿਹੜੀ ਗੱਲਬਾਤ ਤੁਹਾਨੂੰ ਉਹ ਸੁਣਾਉਂਦੇ ਆ।
ਉਹ ਭਾਈ ਸਪੀਕਰ ਲੱਗ ਗਿਆ ਵਾ, ਚੱਲ ਕੋਈ ਨਹੀਂ। ਨਹੀਂ ਨਹੀਂ ਨਹੀਂ, ਉਧਰ ਪੁੱਛ ਕੇ ਹਰ ਇੱਕ ਨੂੰ, ਇੱਕ ਬੰਦਾ ਵੀ ਸਾਡੇ ਲਈ ਮਹੱਤਵ ਆ। ਇੱਕ ਇੱਕ ਬੰਦੇ ਦਾ ਵੀ ਅਸੀਂ ਨਹੀਂ ਭਰੋਸਾ ਤੋੜਨਾ ਚਾਹੁੰਦੇ। ਕਿਉਂ ਤੋੜਾਂਗੇ? ਆ ਆ ਸੁਣ ਲਓ, ਸਰਕਾਰ ਕੋ ਕੁੱਟ ਖਾਣੀ ਸੌਖੀ ਆ, ਆਪਣਿਆਂ ਦਾ ਗਿਲਾ ਸੌਖਾ ਨਹੀਂ ਲਵਾਂਗੇ। ਕਹਾਂਗੇ ਇੱਕ ਦੀ ਗੱਲ, ਆਪਣੇ ਲੜਨਾ ਤੇ ਲੋਕਾਂ ਨੇ ਨਾ, ਅਸੀਂ ਕੋਈ ਡਰੀਏ ਨਾ। ਖੱਲੜੀ 'ਚ ਡਰ ਹੈਗਾ ਨਾ ਕਦੀ ਰੱਖਿਆ। ਸਤਿਗੁਰ ਕਹਿੰਦਾ ਸੀ ਨਾ ਡਰਨਾ ਤੇ ਨਾ ਡਰਾਉਣਾ। ਠੀਕ ਹੈ ਜੀ, ਉਸੇ ਉਸੇ ਅਵਸਥਾ 'ਚ ਪਈ ਜਿੰਨੇ ਆ। ਜਿੱਡੀ ਛੇਤੀ ਸਪੀਕਰ ਲੱਗਦਾ ਕਿਹੋ ਮੇਰੇ ਵੀਰ, ਹਰ ਇੱਕ ਬੰਦੇ ਨੂੰ। ਉਹ ਭਾਈ ਇੱਕ ਬੇਨਤੀ ਹੋਰ ਆ, ਇੱਕ ਬੇਨਤੀ ਨੌਜਵਾਨ ਭਰਾਵੋ, ਇੱਕ ਬੇਨਤੀ ਮੇਰੀ ਸੁਣ ਲਿਓ, ਮਰਜ਼ੀ ਆਪਦੀ ਕਰਿਓ। ਨੌਜਵਾਨ ਭਰਾਵੋ, ਜਿੰਨੇ ਵੀ ਆ ਇੱਥੇ, ਇਹਨਾਂ 'ਚ ਸਾਡੇ ਖਿਲਾਫ ਪ੍ਰਚਾਰ ਪ੍ਰੋਪੋਗੰਡੇ ਕਰਨ ਵਾਲੇ ਹੋ ਸਕਦੇ। ਮੇਰੀ ਸੁਣ ਲਿਓ ਇੱਕ ਵਾਰੀ ਬੇਨਤੀ, ਪਹਿਲਾਂ ਮੇਰੀ ਸੁਣ ਲਿਓ, ਮੈਂ ਦੱਸਦਾ, ਮੇਰੀ ਸੁਣ ਲਿਓ ਮੇਰੇ ਵੀਰ, ਮੇਰੀ ਆਵਾਜ਼ ਜਾਣ ਦੀ, ਮੇਰੀ ਆਵਾਜ਼ ਸੁਣ ਲਿਓ, ਫਿਰ ਜੋ ਮਰਜ਼ੀ ਕਰਿਓ, ਮੇਰੀ ਆਵਾਜ਼ ਸੁਣ ਲਿਓ। ਇੱਕ ਹੁੰਦਾ ਮੀਡੀਆ ਹਾਊਸ, ਮੀਡੀਆ ਹਾਊਸ ਸਮਝਦੇ ਜਿਹੜੀ ਪ੍ਰੈਸ ਵਾਲਿਆਂ ਦੀ ਕੰਪਨੀ ਹੁੰਦੀ ਆ, ਉਹਦਾ ਏਜੰਡਾ ਉਹ ਕਾਰਪੋਰੇਟਾਂ ਦੀ ਆ। ਇੱਕ ਹੁੰਦਾ ਮੀਡੀਆ ਕਰਮੀ, ਮੇਰੀ ਗੱਲ ਸਮਝਿਓ, ਮੀਡੀਆ ਕਰਮੀ ਸਾਡਾ ਮੁੰਡਾ, ਉਹ ਰੁਪਈਏ ਸੱਤਰ ਹਜ਼ਾਰ ਵਾਸਤੇ, ਲੱਖ ਵਾਸਤੇ, ਤੀਹ ਹਜ਼ਾਰ, ਦਸ ਹਜ਼ਾਰ ਲਈ ਕੈਮਰਾ ਚੁੱਕ ਕੇ ਫਿਰਦਾ। ਹੁਣ ਲੜਾਈ ਸਾਡੀ ਮੀਡੀਆ ਹਾਊਸ ਨਾਲ ਆ ਕਿ ਜਿਹੜਾ ਸਾਡਾ ਮੁੰਡਾ ਪੱਤਰਕਾਰ ਇਹਦੇ ਨਾਲ ਵਾ। ਠੀਕ ਆ, ਅਸੀਂ ਕਹਿੰਦੇ ਜੇ ਤੁਸੀਂ ਆ ਆ ਲੱਗੀਆਂ ਨੇ ਇੱਥੇ ਸਾਰੀਆਂ, ਇਹ ਦੁਨੀਆ 'ਚ ਵਿਖਾ ਰਹੇ ਸਾਨੂੰ। ਠੀਕ ਆ ਜੀ, ਮੀਡੀਆ ਹਾਊਸ ਨਾਲ ਲੜਨਾ ਚਾਹੀਦਾ ਸਾਨੂੰ ਵੀ ਗੋਦੀ ਮੀਡੀਆ ਸਾਡਾ ਨੁਕਸਾਨ, ਪਰ ਮੀਡੀਆ ਕਰਮੀ ਨਹੀਂ, ਉੱਧਰ ਜਿਹੜੇ ਫੌਜੀ ਨੇ ਉਹ ਵੀ ਤਾਂ ਸਾਡੇ ਪਰਿਵਾਰਾਂ ਚੋਂ ਨੇ, ਸਾਡੇ ਇੱਥੇ ਵੀਹ ਫੌਜੀ ਨੇ। ਠੀਕ ਆ, ਤਾਂ ਇਹ ਸਮਝ ਬਣਾਉਣੀ ਚਾਹੀਦੀ ਆ। ਠੀਕ ਆ ਜੀ, ਇਸ ਕਰਕੇ ਮੈਂ ਤਾਂ ਕਹਿਣਾ ਇੱਥੇ ਕੋਈ ਵਾਰ ਹੋ ਗਿਆ ਤੁਹਾਨੂੰ ਦੁਨੀਆ 'ਚ ਕਿਸੇ ਨੇ ਦਿਖਾ ਲੈਣਾ, ਤੇ ਇੱਕ ਇੰਟਰਨੈਟ ਬੰਦ ਹੋ ਗਿਆ ਵਾ। ਠੀਕ ਆ ਜੀ, ਤਾਂ ਦੁਨੀਆ 'ਚ ਕੁਛ ਨਹੀਂ ਪਤਾ ਲੱਗਣਾ ਮੀਡੀਆ ਤੋਂ ਇਲਾਵਾ ਵੀ ਇਸ ਬਾਰਡਰ ਤੇ ਕੀ ਹੋਇਆ, ਸਰਕਾਰ ਨੇ ਕੀ ਕੀਤਾ, ਅਸੀਂ ਕੀ ਕੀਤਾ। ਉਹਨੇ ਨੈਟ ਤਾਂ ਹੀ ਬੰਦ ਕੀਤਾ ਵੀ ਇਹਨਾਂ ਤੇ ਵਾਰ ਕਰਨਾ ਵਾ ਤੇ ਲੋਕਾਂ ਨੂੰ ਪਤਾ ਨਾ ਲੱਗੇ। ਠੀਕ ਆ ਜੀ? ਤਾਂ ਇਸ ਕਰਕੇ ਸਾਡੀ ਅਰਜ਼ ਆ ਭਰਾਵੋ, ਉਹ ਮੁੰਡੇ ਸਾਡੇ ਨਾਲ ਆ ਮੁੰਡੇ, ਹੋ ਸਕਦਾ ਤੁਹਾਡੇ ਚਾਚੇ ਤਾਏ ਦਾ ਮੁੰਡਾ ਵੀ ਪ੍ਰੈਸ ਕਰਮੀ ਹੋਵੇ, ਹੋ ਸਕਦਾ ਕਿ ਨਹੀਂ? ਤਾਂ ਫਿਰ ਭਾਈ, ਤਾਂ ਇਸ ਕਰਕੇ ਉਵੇਂ ਮੀਡੀਆ ਹਾਊਸ ਸਾਡੇ ਖਿਲਾਫ ਜਿਹੜਾ ਪ੍ਰਚਾਰ ਕਰ ਰਿਹਾ ਵਾ, ਉਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ। ਸਿੱਧਾ ਅਸੀਂ ਉਹਨਾਂ ਦਾ ਜਵਾਬ ਵੀ ਠੋਕ ਕੇ ਦਿੰਨੇ ਆ। ਕੋਈ ਨਹੀਂ, ਕੋਈ ਨਹੀਂ, ਬਿਲਕੁਲ, ਪਰ ਲੜੀਏ ਟਿਕਾਣੇ ਤੇ। ਠੀਕ ਆ ਤੁਹਾਡੀ ਗੱਲ, ਜਸ ਜ਼ੁਲਮ ਸਹਿਣਾ ਵੀ ਵੇਖਣਾ ਵੀ ਓਡਾ ਵਾ, ਪਰ ਸਾਡਾ ਮਕਸਦ ਹੈਗਾ ਵੀ ਇੱਥੋਂ ਜਦੋਂ ਕੈਮਰਾ ਚੱਲੂਗਾ, ਸਾਡੇ ਤੇ ਹਮਲਾ ਹੋਇਆ, ਅੱਜ ਤੱਕ ਕਿੰਨਾ ਵੱਧ ਬੋਲਦਾ ਹੈ ਸਾਡੇ ਖਿਲਾਫ, ਉਹ ਅੱਜ ਤੱਕ ਨੇ ਪੂਰੀ ਦੁਨੀਆ 'ਚ ਵਿਖਾਤਾ ਸਾਨੂੰ। ਠੀਕ ਆ ਜੀ? ਬੰਦਾ ਉਹਨਾਂ ਸਸਪੈਂਡ ਕਰਤਾ ਵੀ ਤੂੰ ਐ ਕਿਉਂ ਵਿਖਾ ਲਿਆ ਹੈਗਾ। ਜੇ ਉਹ ਨਾ ਹੁੰਦਾ ਤੇ ਫਿਰ ਦੁਨੀਆ 'ਚ ਸਾਨੂੰ ਕਿਸੇ ਨੇ, ਉੱਥੇ ਨਿਊਜ਼ ਅਠਾਰਾਂ ਸੀ, ਤੁਸੀਂ ਉੱਥੇ ਨਾਲ ਉਹਨੇ ਸੀ ਐਨ ਐਨ ਤੇ ਲਾਈਵ ਕੀਤਾ, ਤੇ ਕੁਝ ਗੱਲਾਂ ਨਾ ਚਾਹੁੰਦਿਆਂ ਹੋਏ ਵੀ ਸਾਡੇ ਹੱਕ 'ਚ ਭੁਗਤ ਜਾਂਦੀਆਂ ਹੁੰਦੀਆਂ ਨੇ। ਅਗਲਾ ਜੇ ਸਾਡੇ ਵਿਰੁੱਧ ਵੀ ਬੋਲੂ, ਹੱਕ 'ਚ ਬੋਲੂ, ਮੋਰਚੇ ਤੇ ਸਾਡੇ ਦੀ ਗੱਲ ਕਰੂਗਾ। ਤੇ ਇਸ ਕਰਕੇ ਜੇ ਸਪੀਕਰ ਲੱਗ ਗਿਆ ਭਰਾਵੋ, ਤੇ ਫਿਰ ਇਹ ਡੱਲੇ ਸਭ ਰੇ ਇੱਥੇ ਜੀ। ਠੀਕ ਆ? ਅਸੀਂ ਕੋਈ ਕਾਲੇ ਨਹੀਂ ਜੇ ਹੈਗੇ, ਕੋਈ ਤੁਹਾਡੇ ਨਾਲ ਮੀਟਿੰਗਾਂ ਨਹੀਂ ਜੇ ਪਿਆ। ਅਸੀਂ ਤੁਹਾਡਾ ਫਤਵਾ ਲੈ ਕੇ ਤੁਹਾਡੇ ਨਾਲ ਗੱਲ ਕਰਕੇ ਫਿਰ, ਨਹੀਂ ਤਾਂ ਹੋਣਗੇ। ਠੀਕ ਆ ਜੀ? ਹਾਂ, ਵਰਕਰ ਧਿਆਨ ਦੇ ਨੇ, ਜਿੱਥੇ ਜਿੱਥੇ ਟਰੈਕਟਰ ਨੇ ਉਹ ਖਲੋ ਜਾਣ। ਆਪਾਂ ਟਰੈਕਟਰਾਂ ਦੀ ਹੋਰ ਸਕੀਮ ਬਣਾਈ ਆ, ਮੈਂ ਇੱਥੇ ਨਹੀਂ ਦੱਸੂਗਾ, ਸਾਰਾ ਕੁਝ ਸਾਡੀ ਵਲੰਟੀਅਰ ਟੀਮ ਤੁਹਾਨੂੰ ਦੱਸੂਗੀ ਵੀ ਕਿਵੇਂ ਚਲਾਉਣਾ, ਕਿਵੇਂ ਵਰਤਣਾ। ਜਿੱਡੀ ਛੇਤੀ ਸਪੀਕਰ ਚੱਲ ਜਾਂਦਾ ਵਾ, ਮਾੜਾ ਜਿਹਾ ਦੱਸ ਦਿਓ। ਚੱਲ ਗਿਆ ਬਈ, ਆਵਾਜ਼ ਅੱਗੇ ਤੱਕ ਜਾਂਦੀ ਆ। ਉਹ ਕ੍ਰਾਂਤੀਕਾਰੀਆਂ ਦਾ ਨੁੱਕਰੇ ਚ ਝੰਡਾ ਦਿਖਣ ਡਿਆ, ਉਹ ਜਿਹੜੇ ਪਰਾਂ ਨੂੰ ਮੂੰਹ ਕਰਕੇ ਖਲੋਤੇ, ਜਾਂਦੀ ਆਵਾਜ਼। ਚੱਲ ਬਈ। ਹੁਣ ਬਈ ਸਾਡੀ ਬੇਨਤੀ ਆ ਭਰਾਵੋ, ਕੇਂਦਰੀ ਮੰਤਰੀ ਅਨੁਰਾਗ ਠਾਕੁਰ ਦਾ ਬਿਆਨ ਆਇਆ ਕਿ ਅਸੀਂ ਕਿਸਾਨ ਲੀਡਰਾਂ ਨਾਲ ਗੱਲ ਕਰਨਾ ਚਾਹੁੰਦੇ ਆ ਔਰ ਮਸਲਿਆਂ ਦਾ ਹੱਲ ਕਰਨ ਨੂੰ ਤਿਆਰ ਆ। ਇਹ ਉਹਨਾਂ ਦਾ ਬਿਆਨ ਆਇਆ। ਜੇ ਅਸੀਂ ਗੱਲਬਾਤ ਦਾ ਸੱਦਾ ਨਾ ਕਬੂਲੀਏ, ਜੇ ਹਿੱਸਿਆਂ ਵਿੱਚ ਸਾਡੀ ਗੱਲ ਗਲਤ, ਜੇ ਅਸੀਂ ਤੁਸੀਂ ਕਹਿੰਦੇ ਵੀ ਠੀਕ ਹੈ, ਅਸੀਂ ਵੀ ਗੱਲਬਾਤ ਕਰਨ ਨੂੰ ਕੀ ਨਿਕਲਦਾ, ਹਾਂ ਨਿਕਲਦੀ ਆ ਕਿ ਨਾ ਨਿਕਲਦੀ ਆ? ਉਹ ਜੇ ਨਾ ਨਿਕਲਦੀ ਆ ਤੇ ਫਿਰ ਦਾ ਰਾਹ ਖੁੱਲਿਆ ਹੈਗਾ ਵਾ, ਫਿਰ ਦਿੱਲੀ ਨੂੰ ਜਾਵਾਂਗੇ। ਹੁਣ ਦੱਸੋ ਬਾਹਾਂ ਖੜੀਆਂ ਕਰਕੇ ਵੀ ਗੱਲਬਾਤ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ? ਸਾਡੇ ਵੀ ਇੱਧਰ ਵੀ ਅਗਲੇ ਬੰਨੇ ਨੌਜਵਾਨੋ, ਫੇਰ ਦੋਹਰੇ ਤੇਰੇ ਜਿਹੜੇ ਨੌਜਵਾਨ ਕਾਹਲੇ ਪੈਂਦੇ ਆ, ਉਹ ਸਾਡੇ ਉਹਨਾਂ ਨੂੰ ਪੈਣਾ ਪੈਣਾ ਕਿ ਨਹੀਂ? ਫਿਰ ਸਾਨੂੰ ਉਹਨਾਂ ਦੇ ਅਗਾੜੀ ਹੋਣਾ ਪੈਣਾ ਵਾ। ਫਿਰ ਡੱਲੇਵਾਲ ਸਾਹਿਬ ਨੂੰ ਮੈਂ ਪੁੱਛਦਾ ਵੀ ਕਿੰਨਾ ਟਾਈਮ ਦਈਏ ਗੱਲਬਾਤ ਵਾਸਤੇ, ਤੁਸੀਂ ਦੱਸੋ ਕਿੰਨਾ ਟਾਈਮ ਦਈਏ? ਨਾ ਸ਼ਾਮਾਂ ਤੱਕ ਦਾ ਟਾਈਮ ਦਿੰਨੇ ਆ, ਠੀਕ ਹੈ ਡੱਲੇਵਾਲ ਸਾਹਿਬ? ਸ਼ਾਮਾਂ ਤੱਕ ਦਾ। ਜੇ ਸ਼ਾਮਾਂ ਤੱਕ ਚਿੱਠੀ ਆ ਜਾਂਦੀ ਆ, ਸੱਦਾ ਆ ਜਾਂਦਾ ਤੇ ਫੌਜਾਂ ਖਲੋਣਗੀਆਂ, ਜੋ ਕੁਝ ਮੀਟਿੰਗ ਚੋਂ ਨਿਕਲੂਗਾ ਆ ਕੇ ਤੁਹਾਡੇ ਨਾਲ ਵਾਅਦਾ ਕਰਦੇ ਆ ਫਿਰ ਦਿੱਲੀ ਵੱਲ ਨੂੰ। ਪਰ ਮੀਟਿੰਗ 'ਚ ਆ ਜਿਹੜੀ ਸ਼ੈਲਿੰਗ ਹੋਈ ਆ, ਮੈਂ ਤੁਹਾਨੂੰ ਠੋਕ ਕੇ ਕਹਿਣਾ, ਡੱਲੇਵਾਲ ਸਾਹਿਬ ਯਕੀਨ ਦਿਵਾਉਂਦੇ ਆ, ਉੱਠ ਕੇ ਬਾਹਰ ਆਵਾਂਗੇ ਵੀ ਇਹ ਕਰਤੂਤ ਤੁਹਾਡੀ ਚੰਗੀ ਨਹੀਂ ਸੀ ਹੈਗੀ। ਗੱਲ ਕਰਨੀ ਆ ਤੇ ਆ ਕੰਜਰਖਾਨਾ ਬੰਦ ਕਰੋ, ਠੀਕ ਆ? ਅਸੀਂ ਆਪਣੇ ਬੰਦੇ ਸਾਂਭੇ ਹੋਏ। ਤਾਂ ਜਿਹੜੇ ਮੇਰੇ ਸਾਹਮਣੇ ਖਲੋਤੇ ਆ ਵੀਰ ਜਥੇ, ਇਹ ਸਾਰੇ ਸਾਰੇ ਅਗਲੇ ਬੰਨੇ ਚਲੇ ਜਾਓ, ਉੱਥੇ ਜਾ ਕੇ ਖੜੋ, ਆਪਣੇ ਨੌਜਵਾਨਾਂ ਨਾਲ ਸੰਵਾਦ ਕਰੋ। ਸਾਨੂੰ ਕੱਲੇ ਕੱਲੇ ਵੀਰ ਨੂੰ ਨੌਜਵਾਨਾਂ ਨਾਲ ਗੱਲ ਕਰਨੀ ਚਾਹੀਦੀ ਆ ਵੀ ਆਹ ਸਾਡਾ ਫੈਸਲਾ। ਫਿਰ ਅਸੀਂ ਹੁਣ ਦੱਸੋ ਵੀ ਸਰਕਾਰ ਨੂੰ ਕਹੀਏ ਗੱਲ ਕਰਨ ਨੂੰ ਤਿਆਰ ਆ ਕਿ ਨਾ ਕਹੀਏ? ਠੀਕ ਹੈ ਭਰਾਓ, ਫਿਰ ਆਹ ਸਾਰੇ ਝੰਡੇ ਲੈ ਕੇ ਬਾਰਡਰਾਂ ਤੇ ਚਲੇ ਜਾਓ, ਠੀਕ ਆ? ਡੱਲੇਵਾਲ ਸਾਹਿਬ ਕੋ ਤੁਹਾਡੇ ਨਾਲ ਗੱਲ ਕਰ ਲੈਣਗੇ।
ਤਾਂ ਐਲਾਨ ਹੈ ਜਿਹੜਾ ਉਹ ਕੀਤਾ ਗਿਆ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿ ਅੱਜ ਸ਼ਾਮ ਤੱਕ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਔਰ ਇਸ ਵਕਤ ਜਗਜੀਤ ਸਿੰਘ ਡੱਲੇਵਾਲ ਬੀਕੇਯੂ ਸਿੱਧੂਪੁਰ ਦੇ ਪ੍ਰਧਾਨ ਉਹ ਬੋਲਣਗੇ।
ਦੇਖੋ ਦੋਸਤੋ, ਗੱਲ ਇਹ ਹੈ, ਪੰਧੇਰ ਸਾਹਿਬ ਨੇ ਬਹੁਤ ਡਿਟੇਲ ਦੇ ਵਿੱਚ ਸਾਰੀ ਗੱਲ ਦੱਸਤੀ ਹੈ। ਮੈਂ ਇੱਕ ਗੱਲ ਇਹ ਤੁਹਾਡੇ ਧਿਆਨ 'ਚ ਜ਼ਰੂਰ ਲਿਆਉਣੀ ਚਾਹੁੰਦਾ, ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਮੀਡੀਆ ਦੇ ਨਾਲ ਕਿਸੇ ਤਰ੍ਹਾਂ ਦਾ ਬਿਹੇਵੀਅਰ ਗਲਤ ਕਰਨਾ ਠੀਕ ਨਹੀਂ ਆ। ਕਿਉਂ? ਤੁਸੀਂ ਅੰਦਾਜ਼ਾ ਲਾਇਓ, ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਉਹ ਭਰਾਵੋ, ਤੁਹਾਡਾ ਮੀਡੀਆ ਜਿਹੜਾ, ਜਿਹੜੀਆਂ ਆ ਆ ਜਿਹੜੀਆਂ ਉਹ ਵੀ ਵੈਨਸ ਲੱਗੀਆਂ ਨੇ, ਸਾਰਾ ਨੈਟ ਬੰਦ ਕੀਤਾ ਹੋਇਆ ਇਹਨਾਂ ਨੇ, ਲੇਕਿਨ ਇਹਨਾਂ ਨੇ ਤੁਹਾਡੀ ਗੱਲ ਉਹ ਬਾਹਰਲੇ ਮੁਲਕਾਂ 'ਚ ਪਹੁੰਚਾਤੀ ਹੈ। ਬੋਲੋ, ਜਿਨ੍ਹਾਂ ਨੇ ਤੁਹਾਡੀ ਗੱਲ ਪੂਰੇ ਮੁਲਕਾਂ 'ਚ, ਵਰਲਡ 'ਚ ਫੈਲਾ ਪਹੁੰਚਾਤੀ ਹੈ, ਉਹਦੇ ਨਾਲ ਕੋਈ ਸਾਡਾ ਝਗੜਾ ਹੈ? ਬੋਲੋ, ਦੱਸਿਓ। ਉਹ ਤੁਹਾਡੇ ਅੰਦੋਲਨ ਨੂੰ ਜਿਉਂਦਾ ਕਰਨਾ, ਤੁਹਾਡੇ ਅੰਦੋਲਨ ਨੂੰ ਤਕੜਾ ਕਰਨਾ, ਇਹਨਾਂ ਦਾ ਵੱਡਾ ਰੋਲ ਹੈ, ਅਦਾ ਕਰ ਰਹੇ ਨੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆ ਜਿਹੜਾ ਸਾਡੇ ਨੌਜਵਾਨ ਨੇ, ਪਲੀਜ਼ ਸਾਡੀ ਰਿਕੁਐਸਟ ਮੰਨ ਲਓ, ਅੱਗੇ ਨਾ ਵਧੀਏ ਆਪਾਂ। ਜਿਹੜਾ ਵੀ ਨੌਜਵਾਨ ਥੋੜਾ ਬਹੁਤ ਅੱਗੇ ਜਾਂਦਾ ਹੈ, ਉਹਨਾਂ ਨੂੰ ਬਹਾਨਾ ਮਿਲਦਾ ਹੈ, ਤੁਹਾਡੇ ਤੇ ਗੋਲਾ ਸਿੱਟਣ ਦਾ ਬਹਾਨਾ ਮਿਲਦਾ ਹੈ, ਗੋਲੀਆਂ ਚਲਾਉਣ ਦਾ ਬਹਾਨਾ ਮਿਲਦਾ ਹੈ।
ਗੋਲੀਆਂ ਚਲਾ ਰਹੇ ਆ।
ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਤੁਸੀਂ ਥੋੜਾ ਜਿਹਾ ਪਿੱਛੇ ਹਟ ਕੇ, ਥੋੜੇ ਜਿਹੇ ਅੱਗੇ ਨਾ ਵਧੋ, ਰੁਕੇ ਰਹੋ ਇੱਥੇ। ਆ ਅਗਲੀ ਗੱਲ ਇੱਕ ਹੋਰ ਹੈ, ਤੁਸੀਂ ਮੈਨੂੰ ਐਂ ਦੱਸੋ, ਇਮਾਨਦਾਰੀ ਨਾਲ ਦੱਸੋ ਆਪਦੇ ਅੰਦਰਲੀ ਗੱਲ, ਜਿਹੜੇ ਰਾਤ ਦੇ ਕੱਲ ਸਾਰਾ ਦਿਨ ਭਿੜ ਕੇ ਸੱਤਰ ਬੰਦੇ ਦੇ ਕਰੀਬ ਲਗਭਗ ਜ਼ਖਮੀ ਹੋਏ ਸੀ,
ਨੱਬੇ ਨੱਬੇ ਬਹੁਤ ਟੱਪ ਗਿਆ ਜੀ।
ਜਿਹੜੇ ਉਹ ਜ਼ਖਮੀ ਹੋਏ ਸੀਗੇ, ਰੱਬ ਨੂੰ ਯਾਦ ਕਰਕੇ ਦੱਸੋ ਵੀ ਉਹਨਾਂ ਦੀ ਸਾਰ ਲੈਣ ਦਾ ਫਰਜ਼ ਬਣਦਾ ਸੀ ਕਿ ਨਹੀਂ ਬਣਦਾ ਸੀ? ਬਣਦਾ ਸੀ ਨਾ? ਉਹ ਯਾਰ, ਸਾਰੀ ਰਾਤ ਨਹੀਂ ਪੈ ਕੇ ਵੇਖਿਆ, ਮੰਜੇ ਤੇ ਢੂਈ ਲਾ ਕੇ ਵੇਖੀ। ਕਾਹਦੇ ਲਈ ਤੁਰੇ ਫਿਰਦੇ ਆ? ਇਸ ਲਈ ਤੁਰੇ ਫਿਰਦੇ ਆ ਕਿ ਸਾਡੇ ਸੱਦੇ ਤੇ ਆਏ ਹੋ ਤੁਸੀਂ, ਸਾਡੇ ਸੱਦੇ ਤੇ ਆਏ ਆ। ਜੇ ਤੁਸੀਂ ਸਾਡੇ ਸੱਦੇ ਤੇ ਆਏ ਆ, ਜਿਹਦੇ ਮਾੜੀ ਜਿਹੀ ਵੀ ਚੋਟ ਲੱਗੀ ਹੈ, ਉਹਦੀ ਸਾਰ ਲੈਣਾ ਸਾਡਾ ਫਰਜ਼ ਬਣਦਾ ਹੈ। ਰਾਤ ਡੇਢ ਵਜੇ ਜਾ ਕੇ ਹਸਪੀਟਲ ਦੇ ਅੰਦਰ ਜਾ ਕੇ ਕੱਲੇ ਕੱਲੇ ਮਰੀਜ਼ਾਂ ਨੂੰ ਪੁੱਛ ਲਿਓ, ਜਾ ਕੇ ਪਤਾ ਲੈ ਕੇ ਆਇਆ ਕਿ ਸੱਜਣਾ ਹਾਲ ਕੀ ਆ। ਇੱਕ ਇੱਕ ਦਾ ਹਾਲ ਪੁੱਛਦੇ ਫਿਰਦੇ ਆ। ਆਪਾਂ ਉਹਨਾਂ ਨੂੰ ਤੰਦਰੁਸਤ ਕਰਨਾ ਹੈ ਔਰ ਇੱਕ ਇੱਕ ਜਿਹੜਾ ਉਹਨਾਂ ਦੇ ਖੂਨ ਦੀ ਬੂੰਦ ਬੂੰਦ ਵੀ ਜਿਹੜੀ ਡੁੱਲ ਰਹੀ ਹੈ ਨਾ, ਉਹ ਸਮਝ ਲਿਓ ਉਹਦਾ ਹਿਸਾਬ ਲਵਾਂਗੇ। ਭੁਲੇਖੇ 'ਚ ਨਾ ਰਹਿ ਜਾਓ ਕਿਤੇ। ਪੰਧੇਰ ਸਾਹਿਬ ਨੇ ਤੁਹਾਨੂੰ ਡਿਟੇਲ 'ਚ ਦੱਸਤੀਆਂ ਬਹੁਤ ਸਾਰੀਆਂ ਗੱਲਾਂ। ਅਸੀਂ ਉਹ ਆਗੂ ਨਹੀਂ ਆ, ਉਹ ਆਗੂ ਨਹੀਂ ਗੇ ਕਿ ਜੋ ਮਰਜ਼ੀ ਕਰੀਏ। ਅਸੀਂ ਯਾਰ ਤੁਹਾਡੇ 'ਚ ਕਿਉਂ ਆਏ ਆ? ਓਏ ਇਸ ਲਈ ਆਏ ਆ ਮਿੱਤਰੋ ਕਿ ਤੁਹਾਡੀ ਰਾਏ ਤੋਂ ਬਿਨਾ, ਤੁਹਾਡੀ ਸਹਿਮਤੀ ਤੋਂ ਬਿਨਾ ਕੋਈ ਕਦਮ ਚੱਕਣਾ ਵਾਜਬ ਨਹੀਂ, ਅਸੀਂ ਨਹੀਂ ਸਮਝਦੇ। ਤੁਹਾਨੂੰ ਯਾਦ ਹੋਣਗੀਆਂ ਬਹੁਤ ਸਾਰੀਆਂ ਗੱਲਾਂ, ਪਤਾ ਹੋਏਗਾ, ਸ਼ਾਇਦ ਸਾਰੇ ਵੀਰਾਂ ਨੂੰ ਨਾ ਪਤਾ ਹੋਵੇ। ਜੇ ਇਹ ਅੰਦੋਲਨ ਜਿੱਤਣਾ, ਪੰਧੇਰ ਸਾਹਿਬ ਨੇ ਇੱਕ ਗੱਲ ਕਹੀ ਹੈ ਕਿ ਇਹਦੇ ਚੋਂ ਰਾਜਨੀਤੀ ਨਹੀਂ ਕੱਢਾਂਗੇ, ਕੋਈ ਪੋਲਿਟਿਕਸ ਨਹੀਂ ਹੋਏਗੀ ਇਹਦੇ 'ਚ।
ਸਮਝੋ ਜੇ ਗੱਲ ਨੂੰ ਕਿ ਇਸ ਅੰਦੋਲਨ ਨੂੰ ਜਿੱਤਣਾ ਹਾਲਾਤ ਮੰਗ ਕਰਦੇ ਸੀ, ਜਿੱਤਣਾ ਜ਼ਰੂਰੀ ਹੈ, ਖੜਾ ਕਰ ਲਿਆ ਤੁਸੀਂ, ਹੁਣ ਉਹ ਜਿੱਤਣਾ ਜ਼ਰੂਰੀ ਹੈ। ਮੈਂ ਆਪਣੀ ਗੱਲ ਤੁਹਾਨੂੰ ਮਾੜੀ ਜੀ ਦੱਸ ਦਿਆਂ। ਮੇਰੇ ਮੇਰੀ ਘਰ ਵਾਲੀ ਦੀ ਮੌਤ ਹੋ ਗਈ ਮਿੱਤਰੋ। ਆ ਇੱਥੇ ਸਾਡੇ ਵਿੱਚ ਇੱਕ ਮੁੰਡਾ ਫਿਰਦਾ ਹੈ ਆ ਤੁਹਾਡੇ ਰਾਜਪੁਰੇ ਦਾ, ਕੱਲ ਉਹਦੇ ਫਾਦਰ ਦਾ ਪਰਸੋਂ ਡੈਥ ਹੋਈ ਹੈ, ਪਰਸੋਂ ਸੰਸਕਾਰ ਕਰਾ ਕੇ ਆ ਤੁਹਾਡੇ ਵਿੱਚ ਫਿਰਦਾ ਹੈ। ਮੈਂ ਇੱਕ ਤਰੀਕ ਨੂੰ ਮੇਰੇ ਘਰ ਵਾਲੀ ਦਾ ਭੋਗ ਪਿਆ ਹੈ ਤੇ ਦੋ ਤਰੀਕ ਨੂੰ ਮੈਂ ਆ ਤੁਹਾਡੇ ਹਰਿਆਣੇ ਦੇ ਅੰਦਰ ਵੱਖ-ਵੱਖ ਥਾਵਾਂ ਦੇ ਉੱਤੇ ਫਿਰਦਾ ਸੀ। ਮੈਨੂੰ ਇਹ ਨਹੀਂ, ਮੇਰੀ ਇੱਕੋ ਹੀ ਭਾਵਨਾ ਮੇਰੇ ਮਿੱਤਰੋ, ਅਗਰ ਮਸਲੇ ਦਾ ਹੱਲ ਕਰਾਉਣੇ ਆ, ਕਿਰਪਾ ਕਰਕੇ ਸਾਨੂੰ ਤੁਸੀਂ ਆਪਦੇ ਮੰਨ ਕੇ, ਸਾਡਾ ਕੋਈ ਪੋਲਿਟਿਕਸ ਨਾਲ ਸੰਬੰਧ ਨਹੀਂ ਆ। ਅਗਰ ਮਾੜੀ ਜਿਹੀ ਵੀ ਗਲਤੀ ਹੋ ਗਈ, ਅੱਜ ਸਾਨੂੰ ਕੀ ਕਹਿ ਰਹੇ ਨੇ ਭਲਾ ਮੀਡੀਆ ਤੋਂ? ਉਹ ਇਹ ਕਹਿ ਰਹੇ ਨੇ ਕਿ ਇਹ ਪੋਲੀਟੀਕਲ ਪਾਰਟੀਆਂ ਨੇ ਘੱਲੇ ਆ। ਇਹ ਕਹਿ ਰਹੇ ਨੇ ਅਗਰ ਆਪਾਂ ਅੱਜ ਗਲਤੀ ਕਰ ਗਏ, ਮਸਲੇ ਦੀ ਗੱਲ ਚੱਲ ਪਈ, ਜੇ ਅਸੀਂ ਮਾੜੀ ਜਿਹੀ ਵੀ ਗਲਤੀ ਕਰਤੀ, ਉਹ ਕਹਿਣਗੇ ਦੇਖੋ ਇਹਨਾਂ ਨੂੰ ਸੱਦਾ ਵੀ ਘੱਲਿਆ ਸੀ, ਇਹ ਫੇਰ ਉਹ ਗੱਲਾਂ ਕਰਦੇ ਨੇ, ਇਹ ਫੇਰ ਲੋਕਾਂ ਨੂੰ ਭੜਾਉਂਦੇ ਨੇ। ਇਹਨਾਂ ਦਾ ਤਾਂ ਮਤਲਬ ਸਾਨੂੰ ਰਾਜਨੀਤਿਕ ਨੁਕਸਾਨ ਪਹੁੰਚਾਉਣਾ ਹੀ ਸੀਗਾ। ਇਸ ਕਰਕੇ ਆਪਣਾ ਇਹ ਨਿਸ਼ਾਨਾ ਨਹੀਂ ਹੈ। ਇਮਾਨਦਾਰੀ ਨਾਲ ਦੱਸੋ, ਕਿਸੇ ਨੂੰ ਰਾਜਨੀਤਿਕ ਨੁਕਸਾਨ ਪਹੁੰਚਾਉਣਾ ਜਾਂ ਕਿਸੇ ਨੂੰ ਲਾਭ ਦੇਣਾ ਤੁਹਾਡਾ ਨਿਸ਼ਾਨਾ ਹੈਗਾ ਕਿਸੇ ਦਾ? ਨਹੀਂ ਹੈ। ਸਾਡਾ ਨਿਸ਼ਾਨਾ ਸਾਡੇ ਮਸਲਿਆਂ ਦਾ ਹੱਲ ਕਰਵਾਉਣਾ ਹੈ। ਹੱਲ ਕਰਵਾਉਣ ਲਈ ਚੱਲੇ ਆ। ਆਹ ਮੀਡੀਆ ਨੇ ਕੱਲ ਦੇ ਜੋ ਹਾਲਾਤ ਸੀਗੇ ਪੂਰੀ ਦੁਨੀਆ ਦੇ ਵਿੱਚ ਪਹੁੰਚਾਤੇ। ਮੈਂ ਇੱਕ ਗੱਲ ਬਹੁਤ ਵਾਰੀ ਕਹੀ ਹੈ, ਜਿਹੜੇ ਸਾਡੇ ਜਿਨ੍ਹਾਂ ਨੇ ਪਹਿਲਾਂ ਵੀ ਮੈਨੂੰ ਕਿਤੇ ਸੁਣਿਆ ਹੋਵੇਗਾ, ਮੈਂ ਇਹ ਗੱਲ ਕਹਿੰਦਾ ਰਿਹਾ, ਸਾਡੀਆਂ ਪਿੰਡਾਂ ਦੀਆਂ ਸੱਥਾਂ 'ਚ ਜਾ ਕੇ ਕਿਹਾ ਕਿ ਮੋਦੀ ਨੇ ਆ ਜਿਹੜਾ ਮੰਦਿਰ ਬਣਾ ਕੇ ਆਪਦਾ ਗ੍ਰਾਫ ਬਹੁਤ ਉੱਚਾ ਚੱਕ ਲਿਆ, ਪਰ ਅਗਰ ਬਾਬੇ ਨਾਨਕ ਨੂੰ ਚਾਹਿਆ, ਉਹਨੂੰ ਭਾ ਗਿਆ, ਇਹਦਾ ਇਹ ਉੱਚਾ ਚੱਕਿਆ ਵਾ ਗ੍ਰਾਫ ਦੋ ਪਲਾਂ 'ਚ ਡੇਗ ਦੇਗਾ। ਆ ਜਿਹੜਾ ਕੱਲ ਤੁਹਾਡੇ ਤੇ ਹੋਇਆ, ਇਹ ਸਾਰੇ ਨੇ ਮੋਦੀ ਦੇ ਗ੍ਰਾਫ ਦਾ ਸੱਤਿਆਨਾਸ਼ ਕਰਕੇ ਰੱਖਤਾ, ਰੋ ਰਹੇ ਨੇ। ਇਸੇ ਗੱਲ ਚੋਂ ਭਰਾਵੋ ਸਰਕਾਰ ਰਿੰਗੀ ਹੈ। ਔਰ ਰੰਗਾਉਣੀ ਸੀ ਸਰਕਾਰ ਕਿ ਹੋਰ ਕੁਝ ਕਰਨਾ ਸੀ? ਬੋਲਿਓ। ਰੰਗਾਲੀ ਸਰਕਾਰ ਰੰਗ ਪਈ। ਤੁਹਾਡੇ ਨਾਲ ਗੱਲਬਾਤ ਕਰਨ ਲਈ ਰਾਤ ਦੇ ਜ਼ੋਰ ਲਾ ਰਹੇ ਨੇ। ਰਾਤ ਬਾਰਾਂ ਵਜੇ ਸਾਡੇ ਨਾਲ ਜ਼ੋਰ ਲਾਇਆ ਸੀਗਾ ਕਿ ਪੰਧੇਰ ਸਾਹਿਬ, ਡੱਲੇਵਾਲ ਜੀ, ਕੋਈ ਰਾਹ ਦਿਓ। ਅਸੀਂ ਇਹ ਕਹਿ ਰਹੇ ਸੀ ਐ ਨਹੀਂ ਗੱਲ ਬਣਦੀ, ਅਸੀਂ ਆਪਦੇ ਪਰਿਵਾਰ 'ਚ ਬਹਿ ਕੇ ਗੱਲ ਕਰਾਂਗੇ। ਅਸੀਂ ਉਹ ਮੈਂ ਤੁਹਾਨੂੰ ਫਿਰ ਵਾਅਦਾ ਕਰਦਾ ਮਿੱਤਰੋ, ਅਸੀਂ ਉਹ ਲੋਕ ਆ ਜਿਨ੍ਹਾਂ ਨੇ ਚਾਲੀ ਚਾਲੀ ਸਾਲ ਇਸ ਗੱਲ ਤੇ ਲਾਏ ਹੈ। ਪੋਲਿਟਿਕਸ ਦੀ ਐਮਏ ਕਰ ਲੈਣ ਤੋਂ ਬਾਅਦ ਬਹੁਤ ਕਮਾਈ ਕੀਤੀ ਜਾ ਸਕਦੀ ਸੀ ਮਿੱਤਰੋ, ਬੜਾ ਰਾਹ ਸੀ, ਲੇਕਿਨ ਸਭ ਛੱਡ ਕੇ ਇਸ ਲਈ ਤੁਰਿਆ। ਮੈਂ ਇਮਾਨਦਾਰੀ ਨਾਲ ਗੱਲ ਸੁਣ ਲਿਓ, ਇਸ ਲਈ ਤੁਰਿਆ ਕਿ ਅਗਰ ਸਾਡੀ ਕਿਸਾਨੀ ਦੀ ਬਾਂਹ ਨਾ ਫੜੀ ਕਿਸੇ ਨੇ, ਇਹ ਤੇਰੀ ਐਮਏ ਕਰਨ ਦਾ ਕੋਈ ਮਤਲਬ ਨਹੀਂ। ਇਹਦਾ ਮਤਲਬ ਹੈ ਕਿ ਤੂੰ ਇਹਨਾਂ ਦੀ ਬਾਂਹ ਫੜ, ਬਾਂਹ ਫੜ ਇਹਨਾਂ ਦੀ। ਉਸ ਗੱਲ ਲਈ ਚੱਲੇ ਆ ਆਖਰੀ ਦਮ ਤੱਕ। ਮੈਂ ਹੋਰ ਦੱਸ ਦਿਆਂ ਤੁਹਾਨੂੰ ਗੱਲ, ਇੰਨਾ ਬੋਲਣ ਦੀ ਮੇਰੇ 'ਚ ਕਪੈਸਿਟੀ ਨਹੀਂ ਆ। ਮੈਂ ਕੈਂਸਰ ਦਾ ਮਰੀਜ਼ ਆ। ਅੰਦਾਜ਼ਾ ਲਾਇਓ, ਇੱਕ ਕੈਂਸਰ ਦਾ ਮਰੀਜ਼ ਹੋਣ ਦੇ ਬਾਵਜੂਦ ਤੁਹਾਡੇ ਮੋਰਚੇ ਦੇ ਵਿੱਚ, ਇਮਾਨਦਾਰੀ ਨਾਲ ਦੱਸਿਓ, ਜਦੋਂ ਇੱਥੇ ਗੋਲੇ ਡਿੱਗ ਰਹੇ ਸੀ, ਵਿੱਚ ਖੜੇ ਸੀ ਕਿ ਨਹੀਂ ਖੜੇ ਸੀ? ਬੋਲ ਕੇ ਦੱਸਿਓ। ਫਿਰ ਇਹਦਾ ਮਤਲਬ ਅਸੀਂ ਉਹਨਾਂ ਆਗੂਆਂ ਚੋਂ ਨਹੀਂ ਆ ਭਰਾਵੋ ਕਿ ਤੁਸੀਂ ਚੱਲ ਕੇ ਭਿੜੋ, ਅਸੀਂ ਮੌਕੇ ਤੇ ਆ ਜਾਂਗੇ, ਜਦੋਂ ਸਟੇਜ ਸਾਹਮਣੇ ਹੋਈ ਉਦੋਂ ਆ ਜਾਂਗੇ, ਉਹਨਾਂ ਚੋਂ ਨਹੀਂ ਅਸੀਂ। ਤੁਸੀਂ ਸਾਡੇ ਭਰਾ, ਆਗੂ ਤਾਂ ਤੁਸੀਂ ਬਣਾਇਆ ਸਾਨੂੰ, ਅਸੀਂ ਕੋਈ ਆਗੂ ਥੋੜੀ ਜੰਮੇ ਸੀ। ਪਾਈਆਂ, ਅਸੀਂ ਯਤਨ ਕਰ ਲਏ ਉਹਨਾਂ ਨੂੰ ਨਿਭਾਉਣ ਦਾ। ਸੋ ਇਸ ਲਈ ਜਿੱਥੋਂ ਤੱਕ ਸਪੀਕਰ ਦੀ ਆਵਾਜ਼ ਜਾਂਦੀ ਹੈ, ਮੈਂ ਤੁਹਾਨੂੰ ਫਿਰ ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਪਲੀਜ਼ ਸ਼ਾਂਤ ਰਹਿੰਦੇ ਹੋਏ ਕੋਈ ਵੀ ਆਗੂ ਅੱਗੇ ਨਾ ਜਾਵੇ, ਕੋਈ ਵਰਕਰ ਅੱਗੇ ਨਾ ਜਾਵੇ। ਅਸੀਂ ਤਾਂ ਹੀ ਗੱਲਬਾਤ ਲਈ ਉਹਨਾਂ ਦੀ ਗੱਲਬਾਤ ਕਬੂਲ ਕਰਾਂਗੇ। ਅਸੀਂ ਉਹਨਾਂ ਨੂੰ ਕਹਾਂਗੇ ਕਿ ਆਹ ਗੋਲੇ ਸਿੱਟਣੇ ਬੰਦ ਕਰੋ, ਆਹ ਕਰਤੂਤਾਂ ਕਰਨੀਆਂ ਬੰਦ ਕਰੋ। ਇਹ ਕਵਾਂਗੇ ਅਸੀਂ ਉਹਨਾਂ ਨੂੰ। ਜਿੰਨੀ ਦੇਰ ਤੱਕ ਇਹ ਬੰਦ ਨਹੀਂ ਹੋਣਗੀਆਂ, ਉਨੀ ਦੇਰ ਤੱਕ ਗੱਲ ਲਈ ਗੱਲਬਾਤ ਲਈ ਤੁਸੀਂ ਸਾਰਿਆਂ ਨੇ ਲਗਾਤਾਰ ਕੱਲ੍ਹ ਦੇ ਮੇਰੀਆਂ ਜਿੰਨੀਆਂ ਵੀ ਚੈਨਲਾਂ ਦੇ ਉੱਤੇ ਇੰਟਰਵਿਊਜ਼ ਹੋਈਆਂ ਨੇ ਸੁਣਿਆ ਹੋਵੇਗਾ, ਮੈਂ ਕਿਹਾ ਕਿ ਜਿੰਨੀ ਦੇਰ ਤੱਕ ਸਰਕਾਰ ਪੋਜ਼ਿਟਿਵ ਨਹੀਂ ਹੁੰਦੀ, ਉਨੀ ਦੇਰ ਤੱਕ ਸਾਡਾ ਗੱਲ ਕਰਨ ਦਾ ਮਾਹੌਲ ਨਹੀਂ ਬਣਦਾ। ਲੇਕਿਨ ਜੇ ਰਿੰਗੇ ਨੇ ਤੁਹਾਡੇ ਨਾਲ ਗੱਲ ਕਰਨ ਲਈ ਤੁਰੇ ਨੇ, ਤਾਂ ਮਤਲਬ ਤੁਹਾਡੀ ਗੱਲ ਨੂੰ ਸਵੀਕਾਰ ਚੁੱਕੇ ਨੇ। ਸੋ ਇਸ ਗੱਲ ਲਈ ਮੇਰੀ ਬੇਨਤੀ ਆ, ਸ਼ਾਂਤੀ ਬਣਾ ਕੇ ਰੱਖੀਏ। ਉਹਨਾਂ ਤੇ ਵੀ ਅਸੀਂ ਦਬਾਅ ਬਣਾਵਾਂਗੇ ਕਿ ਇਹਨਾਂ ਦੇ ਉੱਤੇ ਖਬਰਦਾਰ ਆ। ਆ ਜਿਹੜੀ ਸਾਡੀ ਅੱਗੇ ਫੋਰਸ ਖੜੀ ਆ, ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਅਗਰ ਤੁਸੀਂ ਕਿਸੇ ਤਰ੍ਹਾਂ ਦੀ ਗੜਬੜ ਕਰਦੇ ਹੋ ਤਾਂ ਇਹਦਾ ਮਤਲਬ ਇਹ ਮੰਨਾਂਗੇ ਕਿ ਸਰਕਾਰ ਤੁਹਾਨੂੰ ਗੜਬੜ ਕਰਵਾ ਰਹੀ ਹੈ। ਆ ਤੁਹਾਡੀ ਗਿਣਤੀ ਸਾਡੇ ਨਾਲੋਂ ਜ਼ਿਆਦਾ ਨਹੀਂ, ਕਿਤੇ ਭੁਲੇਖੇ ਚ ਨਾ ਰਹਿ ਜਿਓ। ਇਹ ਅਸੀਂ ਇੰਨੀ ਗਿਣਤੀ ਹੋਣ ਦੇ ਬਾਵਜੂਦ ਉਹ ਕਿੱਥੋਂ ਤੱਕ ਲੱਖਾਂ ਦੀ ਗਿਣਤੀ 'ਚ ਸਾਡੇ ਵਾਸਤੇ ਤੁਸੀਂ ਕੋਈ ਚੀਜ਼ ਨਹੀਂ ਗਏ। ਪਰ ਭਰਾਵੋ, ਅਸੀਂ ਕਿਸੇ ਤਰ੍ਹਾਂ ਦਾ ਡਿਸਪਿਊਟ ਨਹੀਂ ਪੈਦਾ ਕਰਨਾ ਚਾਹੁੰਦੇ। ਮੈਂ ਬੇਨਤੀ ਕਰਦਾ ਤੁਹਾਨੂੰ ਵੀਰੋ, ਇੰਨਾ ਕੁ ਸਮਾਂ ਤਾਂ ਸਾਨੂੰ ਦਿੰਦੇ ਹੋ ਕਿ ਆਪਣੇ ਜਿਹੜੇ ਜ਼ਖਮੀ ਆ ਉਹਨਾਂ ਦੀ ਸਾਰ ਲੈ ਲਈਏ। ਇੰਨਾ ਕੁ ਸਮਾਂ ਦਿੰਦੇ ਹੋ ਕਿ ਗੱਲਬਾਤ ਲਈ ਆਪਾਂ ਤਿਆਰ ਹੋਈਏ। ਬੋਲਿਓ, ਹੱਥ ਖੜਾ ਕਰਕੇ ਪ੍ਰਵਾਨਗੀ ਦਿਓ ਅਖੀਰ ਤੱਕ।
ਹੁਣ ਇਹ ਤੋਂ ਅਗਲੀ ਗੱਲ ਹੈ ਸਰਜੀਤ।
ਧੰਨਵਾਦ ਡੱਲੇਵਾਲ ਜੀ। ਮੈਂ ਇੱਕੋ ਗੱਲ ਕਹਿਣੀ ਆ, ਮਾਰ ਕੇ ਬਾਜੀ ਲੱਗ ਸਕਦੀ ਆ। ਇੱਦਾਂ ਨੌਜਵਾਨਾਂ ਨੂੰ ਸ਼ਿਕਵਾ ਹੋਊ ਨਾ, ਜਿਹੜੇ ਮਰਜ਼ੀ ਚਬੂਤਰੇ ਤੇ ਖੜ ਕੇ ਗੋਲੀ ਲਵਾ ਲਿਓ, ਕੋਈ ਰੌਲਾ ਨਹੀਂ। ਮੋੜੀ ਸਾਹਿਬ ਹਰਿਆਣੇ ਦੇ ਲੀਡਰ ਨੇ, ਮੋੜੀ ਸਾਹਿਬ ਹਰਿਆਣੇ ਦੇ ਲੀਡਰ ਨੇ, ਉਹ ਉਦੋਂ ਬਾਅਦ ਸਰਜੀਤ ਫੂਲ, ਬੁਲਾਰਾ ਸਾਹਿਬ, ਹੋਰ ਦੂਜੇ ਫੋਰਮਾਂ ਦੇ ਲੀਡਰ ਨੇ, ਉਹ ਗੱਲ ਕਰਨਗੇ ਤੁਹਾਡੇ ਨਾਲ। ਅਸੀਂ ਤੁਹਾਡੀ ਪ੍ਰਵਾਨਗੀ ਲੈ ਗਈ ਆ, ਤੁਹਾਨੂੰ ਸ਼ਾਮ ਸੱਤ ਅੱਠ ਵਜੇ ਤੱਕ ਸਾਰੀ ਰਿਪੋਰਟ, ਨਹੀਂ ਤੇ ਸਮਝੌਤਾ ਰੱਦ ਕਰਾਂਗੇ। ਹਾਂ।